ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਛੇ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਚੌਵੀ ਪੱਚੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ। ਅਠਾਰਾਂ ਮਾਰਚ ਦੀ ਸਵੇਰ ਹੈ, ਲਗਭਗ ਸਾਢੇ ਨੌ ਵੱਜਣ ਜਾ ਰਹੇ ਨੇ। ਪੰਜਾਬ ਦੀ ਗੱਲ ਕਰੀਏ ਜੀ ਤੇ ਹਰਿਆਣਾ ਰਾਜਸਥਾਨ ਦੀ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਇਸ ਵੇਲੇ ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਵੀ ਮੌਸਮ ਸਾਫ਼ ਹੀ ਸੀ। ਕੱਲ੍ਹ ਵੀ ਧੁੱਪ ਲੱਗੀ ਸੀ ਬਹੁਤੇ ਭਾਗਾਂ ਦੇ ਵਿੱਚ, ਅੱਜ ਵੀ ਬਹੁਤੇ ਭਾਗਾਂ ਦੇ ਵਿੱਚ ਧੁੱਪ ਲੱਗਣੀ ਹੈ। ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਕੁਝ ਖੇਤਰਾਂ ਦੇ ਵਿੱਚ ਹਲਕੀ, ਕੁਝ ਖੇਤਰਾਂ ਦੇ ਵਿੱਚ ਦਰਮਿਆਨੀ ਰਫ਼ਤਾਰ 'ਤੇ ਚੱਲਦੀਆਂ ਰਹਿਣਗੀਆਂ। ਸੋ ਅੱਜ ਦਿਨ ਗਰਮ ਰਹਿ ਸਕਦਾ ਜੀ। ਕੱਲ੍ਹ ਵੀ ਦਿਨ ਗਰਮ ਰਿਹਾ ਸੀ ਅਤੇ ਉਸ ਤੋਂ ਵੀ ਕਿਤੇ ਅੱਜ ਵੀ ਗਰਮ ਰਹਿ ਸਕਦਾ। ਹੌਲੀ ਹੌਲੀ ਆਪਾਂ ਜਿਹੜਾ ਆ ਹੁਣ ਗਰਮੀ ਵੱਲ ਨੂੰ ਵਧਣਾ ਸ਼ੁਰੂ ਹੋ ਚੁੱਕੇ ਹਾਂ। ਠੰਡ ਦਾ ਕਹਿ ਸਕਦੇ ਹਾਂ ਦੌਰ ਹੁਣ ਅਖੀਰਲਾ ਹੀ ਹੈ ਅਤੇ ਹੁਣ ਟੈਂਪਰੇਚਰ ਆ ਜਿਹੜੇ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਆਉਂਦੇ ਦਿਨਾਂ ਦੇ ਦਰਮਿਆਨ ਕੋਈ ਸਿਸਟਮ ਵੀ ਆਉਂਦਾ ਜਾਪ ਨਹੀਂ ਰਿਹਾ ਜਿਹੜਾ ਕਿ ਤਕੜੇ ਲੈਵਲ 'ਤੇ ਪ੍ਰਭਾਵਿਤ ਕਰੇ ਮੀਂਹ ਝੱਖੜ ਦੇ ਨਾਲ। ਫਿਲਹਾਲ ਜੇਕਰ ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰੀਏ, ਉੱਨੀ ਵੀਹ ਤਰੀਕ ਨੂੰ ਇੱਕ ਹਲਕੀ ਜਿਹੀ ਸਿਸਟਮ ਹੀ ਆਉਣੀ ਹੈ। ਇਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ ਅਤੇ ਇਹ ਸਿਸਟਮ ਵੀ ਕੋਈ ਬਹੁਤਾ ਪ੍ਰਭਾਵ ਨਹੀਂ ਪਾਏਗੀ। ਇਹ ਪਹਾੜੀ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਕਿਤੇ ਦਰਮਿਆਨੇ ਛਰਾਟੇ ਜਿਹੇ ਲਵਾ ਦੇਵੇ। ਮੈਦਾਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਪੰਜ ਦਸ ਪਰਸੈਂਟ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਜਿਹੀ ਬੂੰਦਾਬਾਂਦੀ ਹੋ ਜਾਵੇ ਪੰਜ ਸੱਤ ਮਿੰਟਾਂ ਲਈ। ਬਾਕੀ ਇਹ ਬੱਦਲਵਾਈ ਦੇ ਨਾਲ ਵੀਹ ਤਰੀਕ ਨੂੰ ਅੱਗੇ ਕੂਚ ਕਰ ਜਾਣੀ ਹੈ। ਇਸ ਤੋਂ ਬਾਅਦ ਇੱਕੀ, ਬਾਈ, ਤੇਈ, ਚੌਵੀ ਇਹ ਜਿਹੜੇ ਦਿਨ ਹੋਣਗੇ, ਇਹ ਵੀ ਲਗਭਗ ਗਰਮ ਅਤੇ ਖੁਸ਼ਕ ਰਹਿੰਦੇ ਜਾਪ ਰਹੇ ਨੇ। ਮਾਰਚ ਦੇ ਅਖੀਰਲੇ ਹਫ਼ਤੇ ਤੱਕ ਗਰਮੀ ਜਿਹੜੀ ਆ ਰਿਕਾਰਡ ਤੋੜ ਸਕਦੀ ਹੈ। ਟੈਂਪਰੇਚਰ ਜਿਹੜੇ ਪੰਜਾਬ ਦੇ ਵਿੱਚ ਪੈਂਤੀ ਛੱਤੀ ਨੂੰ ਪਾਰ ਕਰ ਸਕਦੇ ਨੇ ਅਤੇ ਹਰਿਆਣੇ ਰਾਜਸਥਾਨ ਦੇ ਵਿੱਚ ਵੀ ਟੈਂਪਰੇਚਰ ਜਿਹੜੇ ਤਾਂਹ ਨੂੰ ਚੜ੍ਹਨੇ ਸ਼ੁਰੂ ਹੋਣਗੇ ਅਤੇ ਗਰਮੀ ਕਹਿ ਸਕਦੇ ਹਾਂ ਕਿ ਮਾਰਚ ਦੇ ਵਿੱਚ ਹੀ ਲੱਕ ਤੋੜ ਤੋੜਨਾ ਸ਼ੁਰੂ ਕਰ ਦੇਗੀ ਬਹੁਤੇ ਖੇਤਰਾਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੇ ਸਿਸਟਮ ਲੱਗਣੇ ਆ, ਇੱਕ ਤਾਂ ਵੀਹ ਤਰੀਕ ਨੂੰ ਸਿਸਟਮ ਹੀ ਆ ਰਹੀ ਹੈ, ਦੂਜਾ ਇੱਕ ਜਾਪ ਰਿਹਾ ਕਿ ਪੱਚੀ ਤੋਂ ਲੈ ਕੇ ਅਠਾਈ ਦੇ ਵਿਚਕਾਰ ਇੱਕ ਸਿਸਟਮ ਆ ਰਿਹਾ, ਉਹ ਹਲਕੇ ਲੈਵਲ ਦਾ ਜਾਪ ਰਿਹਾ ਜੀ। ਕਿਤੇ ਕਿਤੇ ਬੂੰਦਾਬਾਂਦੀ, ਕਿਤੇ ਹਲਕੇ ਮੀਂਹ ਜਿਹੜੇ ਆ ਉਹ ਸਿਸਟਮ ਵੀ ਲਵਾ ਸਕਦਾ। ਉਹ ਸਿਸਟਮ ਨੂੰ ਕਿੰਨੀ ਸਪੋਰਟ ਮਿਲਦੀ ਹੈ ਐਂਟੀ ਸਰਕੂਲੇਸ਼ਨ ਹਵਾਵਾਂ ਪਲੱਸ ਦੱਖਣ ਪਰੇ ਦੀ ਹਵਾ ਪਲੱਸ ਹੀਟ ਦੀ, ਇਹ ਹੁਣ ਮੌਕੇ 'ਤੇ ਜਾ ਕੇ ਪਤਾ ਲੱਗੇਗਾ ਕਿ ਕਿੰਨਾ ਕੁ ਪ੍ਰਭਾਵ ਪਾਉਂਦਾ। ਫਿਲਹਾਲ ਉਹ ਸਿਸਟਮ ਬਹੁਤਾ ਤਗੜਾ ਨਹੀਂ ਹੈ, ਹਲਕੇ ਲੈਵਲ ਦਾ, ਅਤੇ ਜੇਕਰ ਉਹਨੂੰ ਸਪੋਰਟ ਮਿਲਦੀ ਵੀ ਹੈ ਤਾਂ ਉਹ ਬਹੁਤਾ ਰੰਗ ਨਹੀਂ ਦਿਖਾ ਸਕੇਗਾ, ਇਸ ਲਈ ਹਲਕੇ ਛਰਾਟੇ ਹੀ ਉਸ ਤੋਂ ਲੱਗਣ ਦੀ ਉਮੀਦ ਰਹੇਗੀ। ਅਤੇ ਕੁੱਲ ਮਿਲਾ ਕੇ ਜੀ ਕਹਾਣੀ ਇਹ ਕਹਿੰਦੀ ਹੈ ਕਿ ਮਾਰਚ ਦੇ ਅਖੀਰਲੇ ਹਫ਼ਤੇ ਤੱਕ ਵੱਡੇ ਲੈਵਲ ਦਾ ਕੋਈ ਸਿਸਟਮ ਹੁਣ ਆਉਂਦਾ ਜਾਪ ਨਹੀਂ ਰਿਹਾ ਜਿਹੜਾ ਕਿ ਵੱਡੇ ਲੈਵਲ 'ਤੇ ਵੱਡੇ ਏਰੀਏ ਨੂੰ ਪ੍ਰਭਾਵਿਤ ਕਰੇ, ਵੱਡੇ ਖੇਤਰ ਨੂੰ ਪ੍ਰਭਾਵਿਤ ਕਰੇ। ਇੱਦਾਂ ਦਾ ਕੋਈ ਸਿਸਟਮ ਹੁਣ ਆਏਗਾ ਨਹੀਂ। ਅਤੇ ਹੁਣ ਆਉਂਦੇ ਦਿਨਾਂ ਦੇ ਦਰਮਿਆਨ ਫਿਲਹਾਲ ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਰਹਿਣਗੀਆਂ ਅਤੇ ਗਰਮੀ ਜਿਹੜੀ ਆਪਣਾ ਹੁਣ ਰੰਗ ਦਿਖਾਉਣਾ ਸ਼ੁਰੂ ਕਰੇਗੀ ਹੌਲੀ ਹੌਲੀ ਅਤੇ ਟੈਂਪਰੇਚਰ ਜਿਹੜੇ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਚੁੱਕੇ ਨੇ ਜੀ। ਇਜਾਜ਼ਤ ਦਿਓ, ਧੰਨਵਾਦ।